ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਵਡਿਆਈ ਭੱਟਾਂ ਨੇ ਸਵਈਆਂ ਦੇ ਵਿੱਚ ਕੀਤੀ ਹੈ। Japeo Jin Arjan Dev Guru, ਫਿਰ ਸੰਕਟ ਜੋਨ ਗਰਭ ਨਾ ਆਇਓ। ਸਤਿਗੁਰੂ ਦੀ ਐਸੀ ਮਹਿਮਾ, ਸਤਿਗੁਰਾਂ ਨੂੰ ਗਰੀਬ ਨਿਵਾਜ ਕਿਹਾ ਜਾਂਦਾ ਹੈ। ਸੱਚਮੁੱਚ ਹੀ ਸਤਿਗੁਰੂ ਗਰੀਬਾਂ ਨੂੰ ਨਿਵਾਜਣ ਵਾਲੇ ਹੈ। ਕਹਿਆ ਕਰਨਾ ਦਿੱਤਾ ਲੈਣਾ, ਗਰੀਬਾਂ ਅਨਾਥਾਂ ਤੇਰਾ ਮਾਣਾ। ਤੇ ਗਰੀਬਾਂ ਨੂੰ ਆਪਣੇ ਗੁਰੂ ਤੇ ਮਾਣ ਹੈ, ਸਿੱਖਾਂ ਨੂੰ ਜਿਹੜੇ ਭਾਵਨਾ ਦੇ ਨਾਲ ਸਤਿਗੁਰੂ ਮਹਾਰਾਜ ਜੀ ਦੇ ਦਰ ਤੇ ਚੱਲ ਕੇ ਆਉਂਦੇ ਨੇ, ਕਿਉਂਕਿ ਸਤਿਗੁਰੂ ਨੇ ਭਾਵਨਾ ਵੇਖਣੀ ਹੈ। ਸਤਿਗੁਰੂ ਕਿਸੇ ਪਦਾਰਥ ਦਾ ਭੁੱਖਾ ਨਹੀਂ, ਭੇਟਾ ਦਾ ਭੁੱਖਾ ਨਹੀਂ, ਬਸਤਰਾਂ ਦਾ ਭੁੱਖਾ ਨਹੀਂ। ਸਤਿਗੁਰੂ ਗੋਬਿੰਦ ਭਾਉ ਭਗਤ ਕਾ ਭੁੱਖਾ, ਸਤਿਗੁਰੂ ਤੇ ਪ੍ਰੇਮ ਦਾ ਭੁੱਖਾ ਹੈ। ਸਤਿਗੁਰੂ ਨੇ ਇਹ ਵੇਖਣਾ ਹੈ ਵੀ ਕੈਸੀ ਭਾਵਨਾ ਲੈ ਕੇ ਆਇਆ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਜਿਸ ਵੇਲੇ ਹਰਿਮੰਦਰ ਸਾਹਿਬ ਦੀ ਕਾਰ ਸੇਵਾ ਉਸਾਰੀ ਕਰਵਾ ਰਹੇ ਸੀ, ਤਾਂ ਸਾਰੇ ਗੁਰਸਿੱਖਾਂ ਨੂੰ ਮਹਾਰਾਜ ਜੀ ਨੇ ਇਹ ਫਰਮਾਨ ਕੀਤਾ ਕਿ ਭਾਈ ਜਦੋਂ ਵੀ ਆਉਣਾ ਹੈ, ਦਸਵਾਂ ਦਸੌਂਧ ਆਪਣੀ ਕਿਰਤ ਕਮਾਈ ਦੇ ਵਿੱਚੋਂ ਕੀਤਾ ਹੋਇਆ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵੀ ਸਾਨੂੰ ਜਿਹੜੇ 52 ਹੁਕਮਨਾਮੇ ਮਹਾਰਾਜ ਜੀ ਨੇ ਕੀਤੇ ਆ ਨਾ, ਉਹਨਾਂ ਦੇ ਵਿੱਚ ਵੀ ਇਹ ਇੱਕ ਹੁਕਮ ਕੀਤਾ ਹੈ ਕਿ ਆਪਣੀ ਧਰਮ ਦੀ ਕਿਰਤ ਕਮਾਈ ਕਰਨੀ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨੀ, ਉਹਦੇ ਵਿੱਚੋਂ ਦਸਵਾਂ ਹਿੱਸਾ, ਦਸਵਾਂ ਦਸੌਂਧ ਗੁਰੂ ਦੇ ਕਾਰਜ ਦੇ ਲੇਖੇ ਲਾਉਣਾ, ਕਿਸੇ ਦੀ ਵੀ ਮਦਦ ਕਰਨੀ ਗੁਰੂ ਦੇ ਲੇਖੇ ਲਾਉਣਾ। ਤੇ ਇਸੇ ਤਰ੍ਹਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਉਸ ਟਾਈਮ ਤੇ ਇਹ ਵਚਨ ਕਿਹਾ ਆਪਣੇ ਸਿੱਖਾਂ ਨੂੰ, ਆਪਣੇ ਪਿਆਰਿਆਂ ਨੂੰ ਕਿ ਭਾਈ ਹਰਿਮੰਦਰ ਸਾਹਿਬ ਦੀ ਉਸਾਰੀ ਦਾ ਕੰਮ ਚੱਲਦਾ ਹੈ ਤੇ ਮਾਇਆ ਭੇਟਾਵਾਂ ਲੈ ਕੇ ਆਉਣੀਆਂ ਨੇ ਜਦੋਂ ਵੀ ਆਉਣਾ ਹੈ। ਤੇ ਬੜੀ ਸੰਗਤ ਨੇ ਆਉਣਾ, ਰਾਜੇ ਮਹਾਰਾਜੇ ਮਹਾਰਾਜ ਜੀ ਦੇ ਦਰ ਤੇ ਆ ਕੇ ਝੁਕਦੇ ਹੈ, ਕਿਉਂਕਿ ਸਤਿਗੁਰੂ ਦੀ ਮਹਿਮਾ ਐਸੀ, ਗੁਰੂ ਦੀ ਮਹਿਮਾ ਅਪਰੰਪਾਰ ਹੈ। ਸਤਿਗੁਰੂ ਦੀ ਵਡਿਆਈ ਬੇਅੰਤ ਵਡਿਆਈ ਹੈ। ਸਤਿਗੁਰੂ ਆਪਣੇ ਪਿਆਰਿਆਂ ਨੂੰ ਤੇ ਕਿਰਪਾ ਕਰਦੇ ਹੈ, ਆਪਣੇ ਪਿਆਰਿਆਂ ਨੂੰ ਦਾਤਾਂ ਬਖਸ਼ਦੇ ਆ ਸਤਿਗੁਰੂ ਜੀ। ਹੁਣ ਸਾਰੀ ਸੰਗਤ ਨੇ ਆਉਣਾ, ਬੜਾ ਬੇਸ਼ਕੀਮਤੀ ਭੇਟਾਵਾਂ ਮਹਾਰਾਜ ਜੀ ਵਾਸਤੇ ਲੈ ਕੇ ਆਉਣੀਆਂ, ਮਾਇਆ ਵੀ ਲੈ ਕੇ ਆਉਣੀ, ਤੇ ਇੱਥੋਂ ਤੱਕ ਵੀ ਸੋਨਾ ਚਾਂਦੀ ਵੀ ਸੰਗਤਾਂ ਨੇ ਲੈ ਕੇ ਆ ਕੇ ਭੇਟਾ ਕਰਨਾ, ਕਿਉਂਕਿ ਦਾਤਾਂ ਤੇ ਦੇਣ ਵਾਲਾ ਵਾਹਿਗੁਰੂ ਪਰਮਾਤਮਾ ਆਪ ਹੈ। ਜਿਵੇਂ ਕਹਿੰਦੇ ਵੀ ਇੱਕ ਰਾਜਾ, ਉਹਦਾ ਬਾਗ ਹੈ, ਉਹ ਬਾਗ ਨੂੰ ਸਾਂਭਣ ਵਾਸਤੇ ਉਹਨੇ ਮਾਲੀ ਨੌਕਰ ਰੱਖਿਆ ਹੋਇਆ। ਹੁਣ ਬਾਗ ਵੀ ਰਾਜੇ ਦਾ, ਮਾਲੀ ਹੈ ਜਿਹੜਾ ਉਹ ਰਾਜੇ ਦਾ ਨੌਕਰ ਹੈ। ਪਰ ਮਾਲੀ ਦੀ ਭਾਵਨਾ ਬਣ ਜਾਂਦੀ ਹੈ ਵੀ ਜਦੋਂ ਰਾਜੇ ਨੇ ਬਾਗ ਦੇ ਵਿੱਚ ਟਹਿਲਣ ਵਾਸਤੇ ਆਉਣਾ ਹੈ ਨਾ, ਤਾਂ ਮੈਂ ਬਹੁਤ ਸੋਹਣੇ ਸੋਹਣੇ ਫੁੱਲਾਂ ਦਾ ਹਾਰ ਪਰੋ ਕੇ ਰਾਜੇ ਨੂੰ ਪਹਿਨਾਵਾਂਗਾ। ਇਸੇ ਤਰ੍ਹਾਂ ਕਰਦਾ ਕਿ ਬਹੁਤ ਸੋਹਣੇ ਸੋਹਣੇ ਫੁੱਲ ਤੋੜ ਕੇ ਇੱਕ ਹਾਰ ਬਣਾਉਂਦਾ ਹੈ, ਤੇ ਜਦੋਂ ਰਾਜਾ ਟਹਿਲਣ ਵਾਸਤੇ ਆਉਂਦਾ ਹੈ ਨਾ, ਮਾਲੀ ਉਹ ਹਾਰ ਰਾਜੇ ਨੂੰ ਪਹਿਨਾ ਦਿੰਦਾ ਹੈ ਤੇ ਰਾਜਾ ਬੜਾ ਖੁਸ਼ ਹੁੰਦਾ ਹੈ।
ਤੇ ਖੁਸ਼ ਹੋ ਕੇ ਰਾਜਾ ਮਾਲੀ ਨੂੰ ਬੜੀਆਂ ਭੇਟਾਵਾਂ ਦੇ ਦਿੰਦਾ, ਆਪਣੇ ਹੱਥਾਂ ਦੇ ਨਾਲ ਦੇ ਦਿੰਦਾ, ਇਸ ਤਰ੍ਹਾਂ ਦਾਨ ਕਰ ਦਿੰਦਾ। ਦੇਖੋ ਮਾਲੀ ਦਾ ਕਿਹਾ ਗਿਆ ਇਹਦੇ ਵਿੱਚ ਬਈ, ਜਿਹੜਾ ਬਾਗ ਹੈ ਉਹ ਵੀ ਰਾਜੇ ਦਾ, ਮਾਲੀ ਹੈ ਉਹ ਵੀ ਰਾਜੇ ਦਾ ਨੌਕਰ, ਜਿਹੜੇ ਫੁੱਲ ਨੇ ਉਹ ਵੀ ਰਾਜੇ ਦੇ। ਮਾਲੀ ਦੀ ਤੇ ਇੱਕ ਭਾਵਨਾ ਸੀ। ਇਸੇ ਤਰ੍ਹਾਂ ਗੁਰਸਿੱਖਾਂ ਦੀ ਭਾਵਨਾ ਹੁੰਦੀ ਹੈ, ਕਿਉਂਕਿ ਦਾਤਾਂ ਦੇਣ ਵਾਲਾ ਤੇ ਉਹ ਵਾਹਿਗੁਰੂ ਪਰਮਾਤਮਾ ਹੈ ਨਾ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਤੁੱਛ ਭੇਟਾ ਸਤਿਗੁਰੂ ਨੂੰ ਅਰਪਣ ਕਰਨੀ, ਇਹਦੇ ਵਿੱਚ ਗੁਰਸਿੱਖ ਪਿਆਰੇ ਦਾ ਕੀ ਹੈ? ਕਿਉਂਕਿ ਦਾਤਾਂ ਦੇਣ ਵਾਲਾ ਤੇ ਵਾਹਿਗੁਰੂ ਪਰਮਾਤਮਾ ਹੈ। ਜੇ ਉਹਦੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਤੁੱਛ ਭੇਟਾ ਸਤਿਗੁਰੂ ਨੂੰ ਅਰਪਣ ਕਰ ਦਿੱਤੀ, ਤਾਂ ਇਸੇ ਤਰ੍ਹਾਂ ਇਹ ਭਾਵਨਾ ਹੁੰਦੀ ਹੈ ਗੁਰਸਿੱਖ ਪਿਆਰਿਆਂ ਦੀ ਆਪਣੇ ਸਤਿਗੁਰੂ ਪ੍ਰਤੀ। ਤੇ ਹੁਣ ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਕੋਲ ਭੇਟਾਵਾਂ ਲੈ ਕੇ ਆਉਂਦੇ ਆ, ਪਰ ਇੱਕ ਭਾਈ ਗਰੀਬੜਾ ਜਾਂ ਸਿੱਖ ਜਿਹਦਾ ਨਾਮ ਵੀ ਭਾਈ ਗਰੀਬੂ, ਉਹ ਘਰ ਗਿਆ, ਜਾ ਕੇ ਆਪਣੇ ਘਰ ਵਾਲੀ ਨੂੰ ਕਹਿੰਦਾ, ਭਾਗਵਾਨੇ, ਸਤਿਗੁਰਾਂ ਨੂੰ ਕੋਈ ਨਾ ਕੋਈ ਭੇਟਾ ਲੈ ਕੇ ਜਾਣੀ ਹੈ, ਸਤਿਗੁਰੂ ਮਹਾਰਾਜ ਜੀ ਨੇ ਇਹ ਆਪਣੇ ਗੁਰਸਿੱਖ ਪਿਆਰਿਆਂ ਨੂੰ ਹੁਕਮ ਕੀਤਾ ਹੈ। ਤੇ ਹੁਣ ਜਦੋਂ, ਕਿਉਂਕਿ ਘਰ ਦੇ ਵਿੱਚ ਗਰੀਬੀ ਇੰਨੀ ਹੈ, ਜੋ ਵੀ ਮਿਹਨਤ ਮਜ਼ਦੂਰੀ ਕਰਦੇ ਨੇ ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਹੈਗਾ। ਉਹਦੇ ਘਰ ਵਾਲੀ ਕਹਿਣ ਲੱਗੀ ਵੀ ਘਰ ਦੇ ਵਿੱਚ ਆਪਣੇ ਕੋਲੇ ਕੋਈ ਮਾਇਆ ਨਹੀਂ, ਕੋਈ ਇਸੇ ਤਰ੍ਹਾਂ ਦੀ ਕੋਈ ਕੀਮਤੀ ਭੇਟਾ ਨਹੀਂ ਵੀ ਆਪਾਂ ਜਿਹੜੀ ਗੁਰੂ ਨੂੰ ਅਰਪਣ ਕਰ ਦਈਏ। ਇੱਥੋਂ ਤੱਕ ਵੀ ਜਿਹੜੇ ਪਦਾਰਥ ਨੇ, ਜਿਹੜਾ ਰਾਸ਼ਨ ਪਾਣੀ ਹੈ, ਇਹ ਵੀ ਖਤਮ ਹੋਇਆ ਪਿਆ। ਜੇ ਮਾਇਆ ਹੋਵੇ ਆਪਾਂ ਆਪਣਾ ਰਾਸ਼ਨ ਪਾਣੀ ਨਾ ਲੈ ਆਈਏ। ਤੇ ਇਸ ਤਰ੍ਹਾਂ ਬੜਾ ਨਿਰਾਸ਼ ਹੋਇਆ ਭਾਈ ਗਰੀਬੂ ਵੀ ਮੈਂ ਸਤਿਗੁਰੂ ਮਹਾਰਾਜ ਜੀ ਵਾਸਤੇ ਭੇਟਾ ਕੀ ਲੈ ਕੇ ਜਾਵਾਂ। ਤੇ ਇਸ ਤਰ੍ਹਾਂ ਫਿਰ ਉਹਦੇ ਘਰ ਵਾਲੀ ਨੇ ਜਦੋਂ ਦੇਖਿਆ ਨਾ, ਕਹਿੰਦੇ ਇੱਕ ਕੌਡੀ ਮਿਲੀ। ਉਹਨੇ ਆ ਕੇ ਕਹਿਣਾ ਕੀਤਾ ਵੀ ਆ ਤੁਸੀਂ ਕੌਡੀ ਲੈ ਜਾਓ, ਸਤਿਗੁਰੂ ਨੂੰ ਭੇਟਾ ਕਰ ਦਿਓ ਜਾ ਕੇ। ਉਹ ਕਹਿੰਦਾ ਵੀ ਸਤਿਗੁਰੂ ਮਹਾਰਾਜ ਜੀ ਦੇ ਦਰ ਤੇ ਕਿੱਡੇ ਕਿੱਡੇ ਰਾਜੇ ਮਹਾਰਾਜੇ ਆਉਂਦੇ ਐ, ਕਿੰਨੀਆਂ ਬੇਸ਼ਕੀਮਤੀ ਭੇਟਾਵਾਂ ਅਰਪਣ ਕਰਦੇ ਆ ਸਤਿਗੁਰੂ ਮਹਾਰਾਜ ਜੀ ਨੂੰ, ਇੱਕ ਕੌਡੀ ਦਾ ਉੱਥੇ ਕੀ ਮੁੱਲ ਹੈ? ਤੇ ਉਹਦੇ ਘਰ ਵਾਲੀ ਨੇ ਸਮਝਾਉਣਾ ਕੀਤਾ ਕਿ ਤੂੰ ਉਸ ਗੁਰੂ ਦੇ ਦਰ ਤੇ ਜਾ ਰਿਹਾ ਹੈ ਜਿਹੜਾ ਮਲਕ ਭਾਗੋ ਨੂੰ ਛੱਡ ਕੇ ਭਾਈ ਲਾਲੋ ਦੇ ਘਰ ਬੈਠਾ ਸੀ, ਉਹ ਗਰੀਬਾਂ ਨੂੰ ਨਿਵਾਜਣ ਵਾਲਾ ਸਤਿਗੁਰੂ ਹੈ। ਇਹੋ ਜਿਹੀ ਨਹੀਂ ਵੀ ਤੂੰ ਜਿਹੜਾ ਭਾਵਨਾ ਦੇ ਨਾਲ ਜਾਂਦਾ ਹੈਗਾ, ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਵਚਨ ਹੈਗਾ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਕਹਿੰਦੇ ਜੇ ਭਾਵਨਾ ਦੇ ਨਾਲ ਕੌਡੀ ਵੀ ਗੁਰੂ ਨੂੰ ਭੇਟ ਕਰਦਾ ਹੈ ਨਾ, ਸਤਿਗੁਰੂ ਮਹਾਰਾਜ ਜੀ ਤੈਨੂੰ ਸਾਰੇ ਨਿਧਾਨ, ਸਾਰੇ ਖਜ਼ਾਨੇ ਦੇਣ ਵਾਸਤੇ ਤਿਆਰ ਬੈਠਾ, ਤੂੰ ਆ ਤੇ ਸਹੀ ਭਾਵਨਾ ਰੱਖ ਕੇ। ਜਦੋਂ ਇਹ ਗੱਲ ਸਮਝਾਉਣੀ ਕੀਤੀ, ਕਹਿੰਦੇ ਉਹ ਕੌਡੀ ਲਈ ਆ ਭਾਈ ਗਰੀਬੂ ਨੇ ਆਪਣੇ ਖੀਸੇ ਦੇ ਵਿੱਚ ਪਾਈ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਚੱਲ ਪਿਆ।
ਜਦੋਂ ਆਇਆ, ਆ ਕੇ ਵੇਖਦਾ ਬੜੀ ਸੰਗਤ ਮਹਾਰਾਜ ਜੀ ਦੇ ਦਰਸ਼ਨ, ਸਤਿਗੁਰੂ ਮਹਾਰਾਜ ਜੀ ਆਪਣੇ ਆਸਣ ਤੇ ਬੈਠੇ ਐ ਤੇ ਭੇਟਾਵਾਂ ਮਾਇਆ ਦੇ ਢੇਰ ਲੱਗੇ ਪਏ ਆ, ਬੜੀਆਂ ਬੜੀਆਂ ਬੇਸ਼ਕੀਮਤੀ ਭੇਟਾਵਾਂ ਪਈਆਂ ਨੇ ਸਤਿਗੁਰੂ ਮਹਾਰਾਜ ਜੀ ਦੇ ਸਨਮੁਖ। ਤੇ ਉੱਥੇ ਜਾ ਕੇ ਥੋੜ੍ਹਾ ਜਿਹਾ ਫੇਰ ਮਨ ਦੇ ਵਿੱਚ ਇਹ ਵੀ ਮੈਂ ਸਤਿਗੁਰੂ ਨੂੰ ਕੌਡੀ ਭੇਟਾ ਰੱਖਾਂਗਾ, ਕਿਤੇ ਸਤਿਗੁਰੂ ਦਾ ਇਹਦੇ ਵਿੱਚ ਅਪਮਾਨ ਨਾ ਹੋ ਜਾਵੇ। ਮੇਰੀ ਤੇ ਕੋਈ ਗੱਲ ਨਹੀਂ, ਚਲੋ ਪਤਾ ਹੈ ਸਭ ਨੂੰ ਵੀ ਮੈਂ ਗਰੀਬ ਹਾਂ, ਪਰ ਜਦੋਂ ਮੈਂ ਇਹ ਕੌਡੀ ਭੇਟਾ ਰੱਖੂੰਗਾ ਨਾ, ਕਿਤੇ ਸਤਿਗੁਰੂ ਮਹਾਰਾਜ ਜੀ ਦਾ ਇਹਦੇ ਵਿੱਚ ਕੋਈ ਅਪਮਾਨ ਨਾ ਹੋ ਜਾਵੇ। ਆਪਣੇ ਸਤਿਗੁਰੂ ਪ੍ਰਤੀ ਦੇਖੋ ਐਸੀ ਪ੍ਰੇਮ ਭਾਵਨਾ। ਫੇਰ ਹੁਣ ਸੰਗਤ ਦੇ ਵਿੱਚ ਜਾ ਕੇ ਬੈਠ ਗਿਆ, ਪਰ ਹਿੰਮਤ ਨਹੀਂ ਹੁੰਦੀ ਵੀ ਮੈਂ ਕੌਡੀ ਭੇਟਾ ਸਤਿਗੁਰੂ ਨੂੰ ਅਰਪਣ ਕਰਾਂ। ਹੁਣ ਸੰਗਤਾਂ ਦੇ ਵਿੱਚ ਬੈਠੇ ਮਹਾਰਾਜ ਜੀ ਨੇ, ਕਿਉਂਕਿ ਜਾਣੀ ਜਾਣ ਸੀ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਤੇ ਸਤਿਗੁਰੂ ਤੇ ਜਾਣੀ ਜਾਣ ਹੈ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਭਾਈ ਸਾਰਿਆਂ ਨੇ ਭੇਟਾ ਦੇ ਦਿੱਤੀ ਹੈ। ਹੁਣ ਸੰਗਤ ਕਹਿੰਦੀ ਹਾਂ ਜੀ ਮਹਾਰਾਜ, ਸਾਰਿਆਂ ਨੇ ਭੇਟਾ ਦੇ ਦਿੱਤੀ, ਪਰ ਹੁਣ ਭਾਈ ਗਰੀਬੂ ਨੂੰ ਪਤਾ ਹੈ ਵੀ ਸਤਿਗੁਰੂ ਮਹਾਰਾਜ ਜੀ ਇਹ ਪੁੱਛ ਰਹੇ ਹੈ, ਕਿਤੇ ਮੇਰੇ ਵੱਲ ਇਸ਼ਾਰਾ ਤੇ ਨਹੀਂ ਕਰਦੇ ਨਾ ਸਤਿਗੁਰੂ, ਕਿਉਂਕਿ ਆਪ ਪਿਆਰੇ ਨੂੰ ਵੀ ਆਪਣੇ ਗੁਰੂ ਦੀ ਬਾਰੇ ਪਤਾ ਹੈਗਾ ਵੀ ਸਤਿਗੁਰੂ ਮਹਾਰਾਜ ਜੀ ਜਾਣੀ ਜਾਣ ਨੇ, ਕਿਤੇ ਮੈਨੂੰ ਤੇ ਨਹੀਂ ਕਹਿ ਰਹੇ। ਪਰ ਫੇਰ ਜਦੋਂ ਉੱਠਦਾ ਉਹ ਕੌਡੀ ਗਾ ਕੇ ਫੇਰ ਬੈਠ ਜਾਂਦਾ ਵੀ ਮੈਂ ਕੌਡੀ ਭੇਟਾ ਕਰਾਂਗਾ, ਕਿਤੇ ਸਤਿਗੁਰੂ ਦਾ ਅਪਮਾਨ ਨਾ ਹੋ ਜਾਵੇ। ਦੂਸਰਾ ਬਚਨ ਫੇਰ ਮਹਾਰਾਜ ਜੀ ਨੇ ਕਿਹਾ, ਫੇਰ ਨਹੀਂ ਉੱਠਿਆ। ਤੀਸਰੀ ਵਾਰੀ ਮਹਾਰਾਜ ਜੀ ਨੇ ਫਿਰ ਇਹ ਵਚਨ ਨਹੀਂ ਕਿਹਾ ਵੀ ਭਾਈ ਸਾਰਿਆਂ ਦੀ ਭੇਟਾ ਆ ਗਈ। ਸਤਿਗੁਰੂ ਮਹਾਰਾਜ ਜੀ ਆਪਣੇ ਆਸਣਾਂ ਤੋਂ ਉੱਠੇ ਐ। ਉੱਠ ਕੇ ਨਾ ਜਿੱਥੇ ਭਾਈ ਗਰੀਬੂ ਜੀ ਬੈਠੇ ਸੀ ਸੰਗਤ ਦੇ ਵਿੱਚ, ਸਤਿਗੁਰੂ ਮਹਾਰਾਜ ਜੀ ਭਾਈ ਗਰੀਬੂ ਦੇ ਕੋਲ ਚਲੇ ਗਏ ਐ। ਜਿਹੜਾ ਮਹਾਰਾਜ ਜੀ ਨੇ ਹਜੂਰੀਆ ਪਹਿਨਾਂ ਪਾਇਆ ਸੀ ਨਾ ਆਪਣੇ, ਉਹ ਇਸ ਤਰ੍ਹਾਂ ਪੱਲਾ ਅੱਡ ਕੇ ਭਾਈ ਗਰੀਬੂ ਦੇ ਅੱਗੇ ਜਾ ਕੇ ਖੜ੍ਹ ਗਏ। ਕਹਿੰਦੇ ਭਾਈ ਸਾਡੀ ਭੇਟਾ ਜਿਹੜੀ ਲੈ ਕੇ ਆਇਆ ਸਾਨੂੰ ਅਰਪਣ ਕਰ। ਤੇ ਹੁਣ ਜਦੋਂ ਇਸ ਤਰ੍ਹਾਂ ਮਹਾਰਾਜ ਜੀ ਨੂੰ ਖੜ੍ਹੇ ਵੇਖਦਾ ਨਾ, ਅੱਖਾਂ ਨਮ ਹੋ ਗਈਆਂ, ਬੈਰਾਗ ਦੇ ਵਿੱਚ ਅੱਖਾਂ ਭਿੱਜੀਆਂ। ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਇੱਕ ਗਰੀਬ ਦੇ ਅੱਗੇ ਪੱਲਾ ਅੱਡੀ ਖੜ੍ਹੇ ਹੋ। ਸੁਣਿਆ ਸੀ ਵੀ ਗਰੀਬਾਂ ਨੂੰ ਨਿਵਾਜਣ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਸੱਚਮੁੱਚ ਹੀ ਐਸੀ ਕਿਰਪਾ ਕਰਦੇ ਹੋ ਆਪਣੇ ਪਿਆਰਿਆਂ ਤੇ, ਤੁਸੀਂ ਸੱਚਮੁੱਚ ਹੀ ਗਰੀਬਾਂ ਨੂੰ ਨਿਵਾਜਣ ਵਾਲੇ ਹੋ। ਤੇ ਕਹਿੰਦੇ ਖੀਸੇ ਦੇ ਵਿੱਚੋਂ ਫਿਰ ਉਹ ਕੌਡੀ ਕੱਢ ਕੇ ਨਾ ਮਹਾਰਾਜ ਜੀ ਨੂੰ ਦੇ ਦਿੱਤੀ ਹੈ, ਭੇਟਾ ਕਰ ਦਿੱਤੀ ਹੈ। ਸਤਿਗੁਰੂ ਮਹਾਰਾਜ ਜੀ ਕਹਿੰਦੇ ਭਾਈ ਗਰੀਬੂ, ਅਸੀਂ ਬੜੇ ਖੁਸ਼ ਹੋਏ ਹਾਂ ਤੇਰੀ ਇਸ ਭੇਟਾ ਤੋਂ। ਪਰ ਉਹ ਨੀਵੀਂ ਪਾਈ ਬੈਠਾ, ਕਿਉਂਕਿ ਇੰਨੀ ਸੰਗਤ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਉਹਦੇ ਕੋਲ ਗਏ, ਉਹਨੂੰ ਵਡਿਆਈ ਬਖਸ਼ੀ ਤੇ ਭੇਟਾ ਕੌਡੀ ਦਿੱਤੀ। ਵੀ ਹੁਣ ਸਤਿਗੁਰੂ ਮਹਾਰਾਜ ਜੀ ਨੇ ਭੇਟਾ ਤੇ ਨਹੀਂ ਨਾ ਦੇਖਣੀ, ਸਤਿਗੁਰੂ ਤੇ ਪ੍ਰੇਮ ਦਾ ਭੁੱਖਾ ਹੈ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਤਿਗੁਰੂ ਤੇ ਪ੍ਰੇਮ ਦਾ ਭੁੱਖਾ ਹੈ। ਸਤਿਗੁਰੂ ਮਹਾਰਾਜ ਜੀ ਨੇ ਉਹ ਭੇਟਾ ਲਈ, ਕਹਿੰਦੇ ਭਾਈ ਤੂੰ ਸਾਡੇ ਵਾਸਤੇ ਇਹ ਭੇਟਾ ਲੈ ਕੇ ਆਇਆ, ਅਸੀਂ ਵੀ ਤੈਨੂੰ ਕੋਈ ਭੇਟਾ ਦੇਣੀ ਚਾਹੁੰਦੇ ਹਾਂ।
ਹੁਣ ਸਤਿਗੁਰੂ ਮਹਾਰਾਜ ਜੀ ਕਹਿੰਦੇ ਅਸੀਂ ਤੈਨੂੰ ਭੇਟਾ ਦੇਣੀ ਹੈ। ਸਤਿਗੁਰੂ ਜੀ ਨੇ ਇਸ ਤਰ੍ਹਾਂ ਆਪਣੀਆਂ ਦੋਏ ਮੁੱਠੀਆਂ ਬੰਦ ਕੀਤੀਆਂ। ਕਹਿੰਦੇ ਲੈ ਭਾਈ ਗਰੀਬੂ, ਜਿਹੜੀ ਮੁੱਠੀ ਕਹੇ ਉਹੀ ਖੋਲ੍ਹ ਦਿੰਦੇ ਹਾਂ। ਇੱਕ ਦੇ ਵਿੱਚ ਲੋਕ ਦੇ ਸੁੱਖ ਨੇ ਤੇ ਇੱਕ ਮੁੱਠੀ ਦੇ ਵਿੱਚ ਪਰਲੋਕ ਦੇ ਸੁੱਖ ਹੈ। ਤੂੰ ਦੱਸ ਤੈਨੂੰ ਕਿਹੜੇ ਕਿਹੜੇ ਸੁੱਖ ਚਾਹੀਦੇ ਹੈ। ਹੁਣ ਭਾਈ ਗਰੀਬੂ ਅੱਖਾਂ ਦੇ ਵਿੱਚ ਜਲ ਹੈ, ਬੈਰਾਗ ਦੇ ਵਿੱਚ ਭਿੱਜੀਆਂ ਅੱਖਾਂ ਸਤਿਗੁਰੂ ਮਹਾਰਾਜ ਜੀ ਦੇ ਚਰਨ ਫੜਦੇ, ਸਤਿਗੁਰੂ ਜੀ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ। ਸਤਿਗੁਰੂ ਜੀ ਮੈਨੂੰ ਤਾਂ ਤੇਰੇ ਚਰਨਾਂ ਦੀ ਪ੍ਰੀਤ ਚਾਹੀਦੀ ਹੈ, ਮੈਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਤੁਹਾਡੇ ਚਰਨਾਂ ਦੀ ਪ੍ਰੀਤ ਚਾਹੀਦੀ ਹੈ। ਕਿਉਂਕਿ ਪਤਾ ਹੈ ਵੀ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੀ ਪ੍ਰੀਤ ਦੇ ਵਿੱਚ ਸਾਰਾ ਕੁਝ ਹੀ ਪਿਆ ਹੈ, ਸਾਰੇ ਨਾਮ ਨਿਧਾਨ ਸਾਰਾ ਕੁਝ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹੀ ਪਿਆ ਹੈਗਾ। ਕਿਉਂਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਇਸ ਗੱਲ ਦੀ ਸਮਝ ਹੈ। ਹੁਣ ਸਤਿਗੁਰੂ ਮਹਾਰਾਜ ਜੀ ਨੇ ਫਿਰ ਖੁਸ਼ ਹੋ ਕੇ ਕਹਿੰਦੇ ਜਾ ਭਾਈ ਤੈਨੂੰ ਸਾਰਾ ਕੁਝ ਹੀ ਬਖਸ਼ਿਆ, ਕਿਉਂਕਿ ਸਤਿਗੁਰੂ ਮਹਾਰਾਜ ਜੀ ਨੇ ਤੇ ਨਾਨਕ ਨਦਰੀ ਨਦਰ ਨਿਹਾਲ, ਸਤਿਗੁਰੂ ਨੇ ਤੇ ਨਦਰ ਦੇ ਨਾਲ ਹੀ ਨਿਹਾਲ ਕਰ ਦੇਣਾ। ਕਹਿਣ ਲੱਗਿਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਮੈਨੂੰ ਕਿਸੇ ਧਨ ਦੀ ਲੋੜ ਨਹੀਂ, ਮੈਨੂੰ ਨਾਮ ਦਾ ਧਨ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬੜਭਾਗੀ ਹੈ। ਸਤਿਗੁਰੂ ਮਹਾਰਾਜ ਜੀ ਨੇ ਉਹਨੂੰ ਸਾਰਾ ਕੁਝ ਖੁਸ਼ੀਆਂ ਬਖਸ਼ੀਆਂ, ਉਹਦੇ ਤੇ ਕਿਰਪਾ ਕੀਤੀ। ਆਪਾਂ ਵੀ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦੇ ਲੜ ਲੱਗੀਏ, ਸਤਿਗੁਰੂ ਜੀ ਆਪਣੇ ਤੇ ਵੀ ਕਿਰਪਾ ਕਰਨਗੇ ਜੇ ਆਪਾਂ ਭਾਵਨਾ ਰੱਖਾਂਗੇ ਜੀ। ਸੋ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।